ਗੁਰਦਾਸਪੁਰ ਦੇ ਬਟਾਲਾ 'ਚ ਇੱਕ ATM ਲੁੱਟਣ ਦੀ ਕੋਸ਼ਿਸ਼ ਨੂੰ ਨਾਕਾਮ ਕੀਤਾ ਗਿਆ ਤੇ ਮੁਲਜ਼ਮ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਇੱਕ ਸਾਬਕਾ ਫੌਜੀ ਦੱਸਿਆ ਜਾ ਰਿਹਾ ਹੈ। ਘਟਨਾ ਸਵੇਰੇ ਕਰੀਬ 4:30 ਵਜੇ ਦੀ ਹੈ। ATM ਦੇ ਬਾਹਰ ਲੱਗੇ CCTV 'ਚ ਕੈਦ ਹੋਈਆਂ ਤਸਵੀਰਾਂ। ਕਰੀਬ 4:30 ਵਜੇ ਜਦੋਂ ATM ਦਾ ਸੁਰੱਖਿਆ ਗਾਰਡ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਤਾਂ ATM ਦਾ ਸ਼ਟਰ ਬੰਦ ਕਰ ਗਿਆ। ਇਸੇ ਦੌਰਾਨ ਮੁਲਜ਼ਮ ਆਇਆ, ਸ਼ਟਰ ਖੋਲ੍ਹ ਕੇ ਅੰਦਰ ਦਾਖਲ ਹੋਇਆ ਤੇ ATM ਤੋੜਨ ਦੀ ਕੋਸ਼ਿਸ਼ ਕਰਨ ਲੱਗਾ। ਗਾਰਡ ਨੇ ਵਾਪਸ ਆ ਕੇ ਜਦੋਂ ਸ਼ਟਰ ਖੁੱਲ੍ਹਾ ਦੇਖਿਆ ਤਾਂ ATM ਅੰਦਰ ਸ਼ੱਕੀ ਕਾਰਵਾਈ ਦਾ ਅਹਿਸਾਸ ਹੋਇਆ ਤੇ ਉਸਨੇ ਪੁਲਿਸ ਨੂੰ ਤੁਰੰਤ ਫੋਨ ਕੀਤਾ।
ਸ਼ਟਰ ਦੀ ਆਵਾਜ਼ ਆਈ ਹੈ, ਮੈਂ ਉੱਥੇ ਫਿਰ ਵਾਪਸ ਆ ਗਿਆ। ਸ਼ਟਰ ਆਣ ਕੇ ਵੇਖਿਆ, ਸ਼ਟਰ ਖੁੱਲ੍ਹਾ ਸੀ, ਆਦਮੀ ਆਪਣੀ ਕਾਰਵਾਈ ਕਰਨ ਡਿਆ ਸੀ, ਮਸ਼ੀਨ ਨੂੰ ਤੋੜ ਰਿਹਾ ਸੀ। ਤੇ ਮੈਂ ਵੇਖ ਕੇ ਮੁੜ ਕੇ ਇੱਕ ਸਾਈਡ 'ਤੇ ਹੋ ਕੇ ਪੁਲਿਸ ਨੂੰ ਫੋਨ, PCR ਵਾਲੇ ਨੂੰ ਫੋਨ ਕੀਤਾ। ਉਹ ਆਏ, ਉਹਨਾਂ ਆਣ ਕੇ ਮੇਰੇ ਕੋਲ ਸ਼ਟਰ ਬੰਦ ਕਰਾਇਆ, ਫਿਰ ਅੰਦਰੋਂ ਬੰਦਾ ਕੱਢਿਆ।
ਮੈਨੂੰ 5:45 ਵਜੇ ਫੋਨ ਆਇਆ ਸਾਡੇ ਗਾਰਡ ਦਾ ਕਿ ਸਰ, ਇਸ ਤਰ੍ਹਾਂ ਇਸ ਤਰ੍ਹਾਂ ATM 'ਤੇ ਕੋਈ ਸ਼ੈਤਾਨੀ ਕਰ ਰਿਹਾ, ਮਤਲਬ ਕੀਤੀ ਹੈ ਕਿਸੇ ਨੇ, ਤੇ ਨੁਕਸਾਨ ਨਹੀਂ ਹੋਇਆ ਵੈਸੇ, ਕੈਸ਼ ਕੁਸ਼ ਨਹੀਂ ਨਿਕਲਿਆ, ਲੇਕਿਨ ਉਹ ਬੰਦਾ ਫੜਿਆ ਗਿਆ।
ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਪੁੱਛਗਿੱਛ ਜਾਰੀ ਹੈ।
ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਸ ਨਾਲ ਮੈਨੂੰ ਲੱਗਦਾ ਕਿ ATM ਦੇ ਮਸਲੇ ਕਾਫੀ ਸੁਲਝ ਜਾਣ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ ABP ਸਾਂਝਾ।